ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ ਆਪਣੇ ਕਿਸਾਨ ਆ, ਗਾਂਹ ਵਧੂ ਕਿਸਾਨ। ਕਹਿੰਦੇ ਸਾਰੀਆਂ ਸਪਰੇਹਾਂ ਖਰ ਇਹਨਾਂ ਨੇ ਤਾਂ ਪਿਛਲੀ ਵਾਰ ਵੀ ਕਰੀਆਂ ਸੀ। ਕਣਕ ਦੇ ਵਿੱਚ ਵਾੜ ਕੇ ਢੋਲ ਕਰਦੇ ਹੈਗੇ, ਸਪੈਸ਼ਲ ਢੋਲ ਦੇ ਇਹਨਾਂ ਨੇ ਟਾਇਰ ਪਵਾਏ ਆ। ਆਹ ਗੁੱਡੀ ਵਾਲੇ, ਆਹ ਗੁੱਡੀ ਵਾਲੇ ਟਾਇਰ ਪਵਾਏ ਇਹਨਾਂ ਨੇ ਸਪੈਸ਼ਲ ਢੋਲ ਦੇ। ਦੋ ਗੰਨਾਂ ਲਾਈਆਂ ਦੇ ਮੈਗਜ਼ੀਨ ਦੀ ਕਰਤੇ।
ਵੀ ਪਾਦਾ ਵਿੱਚ ਘਰੇ ਪਿਆ ਸੀ।
ਕਿਹੜਾ?
ਕੋਟ ਪਾਤੀ, ਮੈਗਜ਼ੀਨ ਪਾਤੀ, ਇੱਕ ਫਾਈਰੀ ਦੀ ਲਾਲ ਜੋਸ਼ ਜਾਂ ਪਾਤਾ।
ਅੱਛਾ, ਸਾਰਾ ਕੁਝ ਛਿੜਕਦਾ ਨਹੀਂ ਕਰਦੇ, ਕਣਕ ਛਿੜਕ ਛਿੜਕ ਇੰਨੀ ਕਿ ਮਿਹਨਤ ਕਰਦਾ ਦੇ ਉੱਤੇ ਖੜ ਕੇ ਸਪਰੇਅ ਕਰਦਾ ਜੱਟ, ਕਰੇਜੀ ਹੋ ਗਏ। ਥੋੜੀਆਂ ਆਹੀ ਗੱਲਾਂ ਮੋਦੀ ਨੂੰ ਮਰਵਾਉਂਦੀਆਂ, ਉਹ ਤੁਹਾਡੀਆਂ ਆਹੀ ਗੱਲਾਂ ਮੋਦੀ ਨੂੰ ਮਰਵਾਉਂਦੀਆਂ ਨੇ। ਦੇ ਇੱਕ ਪਾਸੇ ਭਈਆ ਲਾ ਲਿਆ, ਇੱਕ ਪਾਸੇ ਆਪ ਲਾ ਗਿਆ। ਸਾਡੇ ਪਿੰਡ ਦਾ ਨੰਬਰਦਾਰ ਆ ਇਹ, ਵਾਹਣ ਬਹੁਤ ਆ ਇਹਨਾਂ ਕੋਲੇ, ਚੋਜ ਹੀ ਕਰਦੇ ਆ ਕਰਾਂ ਕਹਿੰਦੇ ਬਈ ਤੁਸੀਂ ਨਾ ਕਦੇ ਪੰਗਾ ਲੈ ਲਓ, ਇੰਨੀ ਕੁ ਤਾਂ ਮਿੱਧੀ ਜਾਂਦੀ ਇਹਦੇ। ਪੂਰਾ ਚੱਲਦਾ ਕੰਮ। ਹੱਥ ਨੂੰ ਹੈਗਾ ਪੈਂਤੀ ਚਾਲੀ ਕਿੱਲੇ ਵਾਹਣ ਇਹਨਾਂ ਕੋਲੇ, ਸਾਰਾ ਹਿੜਕ ਦੇਣਗੇ। ਮੌਜ ਨਾਲ ਖੜਾ ਉੱਤੇ ਢੋਲ ਦੇ, ਕਿੱਲਾ ਤੋੜਦੇ ਆ ਕਹਿੰਦੇ ਇੱਕ ਵਾਰੀ ਚ। ਬਾਥੂ ਹੋ ਗਿਆ ਬਈ ਇਹਨਾਂ ਦੇ। ਪਲਟਾ ਹਲਾ ਨਾਲ ਪਲਟਾ ਕੇ ਬੀਜੀ ਸੀ ਇਹਦੇ। ਮੈਂ ਤਾਂ ਕਿਹਾ ਮੈਂ ਵਿੱਚ ਹੀ ਬਾਥੂ ਵਾਲੀ ਪਾ ਲਓ, ਹੁਣ ਲੱਗੇ ਤਾਂ ਹੈਗੇ ਆ, ਕਹਿੰਦੇ ਅੱਡ ਛਿੜਕਾਂਗੇ ਉਹ। ਦੇ ਛੋਟੀ ਪਾਤੀ ਵੀਡੀਓ ਨੈਟ ਤੇ, ਕੱਲ ਨੂੰ ਤੁਸੀਂ ਮਸ਼ਹੂਰ ਹੋ ਜਾਓਗੇ, ਹੁਣ ਲੋਕ ਮਿਲਣ ਆਉਣਗੇ। ਦੇਖ ਐ ਛਿੜਕਦੇ ਬਈ ਇਹ ਸਪਰੇਹਾਂ। ਤੇ ਇਹਨਾਂ ਦਾ ਵਾਹਣ ਪਲਟਾਵੇ ਵਾਲਾ ਨਾ ਬਜਾ ਪਲਟਾ ਕੇ ਬੀਜੇ ਸੀ ਕਹਿੰਦੇ, ਕੱਖ ਕੁਛ ਨਹੀਂ ਹੁੰਦਾ, ਕੱਲਾ ਤੇਲ ਹੀ ਮੱਚਦਾ। ਬਾਥੂ ਦੇਖ ਕਿੱਡੇ ਲੁੱਟ ਹੋਇਆ ਇਹਨਾਂ ਦੇ। ਬਈ ਜ਼ੀਰੋ ਡਰਿੱਲ ਬੈਸਟ ਆ ਯਾਰ, ਕੁਛ ਨਹੀਂ ਹੁੰਦਾ, ਬਾਥੂ ਹੀ ਬਾਥੂ ਖੜਾ, ਉਨੀ ਕਣਕ ਆ ਉਹਨਾਂ ਬਾਥੂ ਆ। ਤੇ ਦੇ ਹੁਣ ਮੈਗਜ਼ੀਨ ਛਿੜਕੀ ਜਾਂਦੇ ਹੈਗੇ ਆ, ਚੱਕ ਦੋ ਰੇਸ ਬਸ ਲੱਗ ਗਏ ਕੂਕਲੀਆਂ ਮਾਰਨ ਬਾਈ। ਹੁਣ ਆਥਣ ਤੱਕ ਇਹਨਾਂ ਦਾ ਐਂ ਚੱਲੂ ਕੰਮ। ਆਪਣੀਆਂ ਵੀਡੀਓ ਦੇਖੀ ਜਾਓ, ਧੰਨਵਾਦ ਜੀ।